ਯਾਰ ਤੂੰ ਇੱਕ ਵਾਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਠੀਕ ਆ, ਇਹ ਚ ਫੇਰ ਦੇਣੀ ਮੈਂ ਕੋਲੀ ਜਿਹੜੇ ਰਹਿ ਗਏ ਵਿੱਚ। ਤੇ ਲੋ ਬਾਈ।
ਹਰੀ ਦਾ ਸਾਲਾ ਫਰਕ ਬਹੁਤ ਹੈ ਨਾ ਜ਼ਮੀਨ ਦਾ।
ਹਾਂਜੀ, ਦੇਖ ਲੈ ਕਿਹੋ ਜੀ ਹੈ, ਦੇਖ ਲੈ।
ਹੈ ਉਹ ਸਾਡੇ ਜਿਹੜੀ ਅਸੀਂ ਤਰਫਾਲੀ ਪਾਉਂਦੇ ਆ, ਦੇਖੀ ਤਾਂ ਸਹੀ ਤੂੰ।
ਹਾਂ।
ਬੱਲਾ ਆਹ ਡਲਾ ਹੈ ਹੀ ਨਹੀਂ ਉੱਥੇ। ਆਹ ਇਹਦੇ ਸਾਲਾ ਤਵੀਆਂ ਵੀ ਤਾਂ ਹੀ ਜ਼ੋਰ ਲੈਂਦੀਆਂ।
ਡਲਾ ਭੰਨ ਹੁੰਦਾ, ਗਧੇ ਯਾਰ ਘੋੜੇ ਦਾ ਫਰਕ ਹੀ ਨਹੀਂ।
ਇਹਦੇ 'ਤੇ ਵਜਨ ਤਾਂ ਰੱਖ ਲੈਂਦਾ ਲਿਆ ਕੇ ਪਲੇਟ।
ਉਹ ਨਹੀਂ ਬਾਈ ਕਹਿਣਾ ਠੀਕ ਆ, ਅਸੀਂ ਥੱਲੇ ਤੇ ਕਿਆ ਲੈਣਾ ਸੀ ਤਾਂ ਆਹ ਸਕਰੀ ਭੰਨਣੀ ਆ, ਥੱਲੇ ਤਾਂ ਨਰਮੇ ਆ ਇਹ।
ਕਿੰਨਾ ਸੋਹਣਾ ਜੰਮਿਆ ਵਾ।
ਗੰਨਾ ਆ ਵੀ ਲਾਏ ਤੇ ਅੱਜ, ਉਹ ਉੱਥੇ ਜਾ ਕੇ ਕਹਿੰਦੇ ਗਿੱਲਾ ਬਹੁਤ ਆ ਅਜੇ।
ਮੈਂ ਸਾਲਿਆਂ ਨੇ ਗੁੱਡਿਆ ਸੋਹਣਾ ਤਾਂ। ਖੜ ਜਾ ਇੱਕ ਅੱਧਾ ਦਿਨ, ਇਹ ਨਾਲੇ ਲੱਗ ਜਾਣਾ, ਫੇਰ ਫਾਇਦਾ ਕੋਈ ਨਹੀਂ ਹੋਣਾ ਇਹਦਾ।
ਪਰਸੋਂ ਨੂੰ ਕਹਿੰਦੇ। ਆਹੋ, ਫਿਰ ਮੈਂ ਰੋਕ ਤੇ ਮੈਂ ਰਹਿਣ ਦੋ, ਹੋਰ ਤੇ ਜਾਇਓ, ਉਹ ਤੱਕ ਲੈ ਗਏ ਤੇ।
ਆਹ ਉਹਦੇ ਗਏ ਪਿਆ ਉਹਦੇ ਪਰ।
ਹਾਂ, ਬਾਕੀ ਕਢਾਈ ਕਰਾ ਦੇਣੀ ਬਸ ਇਹਦੀ, ਇੱਕ ਐਂ ਕਰ ਦੇਣਾ ਉਹ ਚੱਲਦਾ।
ਗੰਨਾ ਸੋਹਣਾ ਫੁੱਟਿਆ ਵਾ ਵਿੱਚ, ਸੋਹਣਾ ਫੁੱਟਿਆ ਵਾ ਗੰਨਾ।
ਗੰਨਾ ਪੂਰਾ ਫੁੱਟਿਆ ਹੋਇਆ।
ਇਹਦੇ 'ਚ ਰੇਹ ਪਾ ਦੜਾਕੇ ਵਾਲਾ ਹੁਣ।
ਦੇਖ ਅਰਸ਼ ਵੀਰ, ਜਿੰਨਾ ਲੇਟ ਆ ਉਧਰ ਨੂੰ ਲੇਟ ਹੁੰਦੇ ਜਾਈ ਗਏ। ਉਹ ਗੰਨਾ ਦੇਖੀ ਕਿਕਣਾ ਸਾਲੇ ਬੂਝਾ ਕਰਿਆ ਵਾ ਗੰਨੇ ਨੂੰ ਉਧਰਲੇ ਨੇ।
ਉਹ ਸਾਲਾ ਪਹਿਲਾਂ ਪਹਿਲਾਂ ਹੀ ਕਰਦਾ ਇਹ।
ਹਾਂ,
ਹਾਂ, ਬੂਟਿਆਂ 'ਚ। ਤੇ ਬਾਅਦ ਮਾ ਨਾ ਹੁਣ ਆਹ ਤੇਰਾ ਗੱਬੇ ਗੱਬੇ ਹੀ ਰਹਿ ਜਾਣਾ, ਸਾਈਡਾਂ ਵਾਲੇ ਨੇ ਇੱਥੇ ਹੀ ਰਹਿ ਜਾਣਾ ਬਸ।
ਤੇ ਚੱਲ ਇੱਕ ਪਰਚੀ ਤਾਂ ਹੋਊਗੀ ਉਹ।
ਆਹੋ, ਜ਼ਿਆਦਾ ਹੋ ਜਾਣੀ ਐ ਤਾਂ, ਜੇ ਹੋ ਗਿਆ ਟਾਲ ਟੂਲ ਜੋਗਾ ਹੋ ਜਾਣਾ।
ਦੇਖੀ ਤੂੰ ਇਹ ਸਮਾਨ ਸਿੱਟਣਾ ਹੁਣ ਮੀਂਹ ਪਾਣੀ ਲਾ ਕੇ ਨਾ, ਮੈਂ ਹੋਣੀ ਆ ਜੋ ਹੋਣਾ ਇਹਦਾ, ਫੇਰ ਕਿੱਥੇ ਵੜ ਹੋਣਾ ਇਹ ਚ। ਆਹ ਤੇ ਗੋਡੇ ਗੋਡੇ ਦਾ ਹੋਣੀ ਹੋ ਗਿਆ।
ਮੈਂ ਵੀ ਰੇਹ ਪਾ ਕੇ ਆਇਆ ਮੱਕੀ 'ਚ ਹੁਣ।
ਕਾਹ ਚ?
ਮੱਕੀ 'ਚ
ਅੱਛਾ,
ਮੈਂ ਪਾ ਦਈਏ ਹੁਣ। ਹੁਣ ਛਿੱਟਾ ਲਾਇਆ ਅੱਜ ਉਹਦਾ, ਹੁਣ ਮਸ਼ੀਨ ਚੱਲਦੀ ਨਹੀਂ ਵਿੱਚ ਉਹਦੇ।
1 ਤਰੀਕ ਤੱਕ ਨਾ ਇੱਕ ਹੈਗਾ ਹੋਊਗੀ 15, ਕਿੰਨੀ ਹੋਊਗੀ 9 20 ਦੇ ਬਾਅਦ ਤੁਹਾਨੂੰ ਪਤਾ ਲੱਗਣ ਲੱਗ ਜੂਗਾ ਵੀ ਕਿੱਥੇ ਕਦ ਕੁ ਵੱਢ ਹੁੰਦੀ ਮੱਕੀ ਤੁਹਾਨੂੰ।
ਹਾਂ, 20 ਤੱਕ ਤਾਂ ਉਹਨੇ ਐਨ ਹੋ ਜਾਣਾ।
ਦੱਸ ਦੂਗੀ ਤੁਹਾਨੂੰ ਵੀ ਕਿਆ ਹਿਸਾਬ ਕਿਤਾਬ ਹੈ ਇਹਦਾ।
ਪਕਾਉਂਗੇ ਦੇਖਦੇ ਆ, ਨਹੀਂ ਜੇ ਚਾਰ ਚੂਰ ਵਾਲਿਆਂ ਨੂੰ ਕੁੱਕੜੀ ਪੈ ਗਈ ਜਦ ਤੱਕ ਚਾਰ ਪਰ ਵੀ ਮਾਰੂੰਗੇ ਬਾਅਦ ਵਿੱਚ।
20 ਤੱਕ ਤਾਂ ਰੇਟ ਚੰਗਾ ਹੋਣਾ ਚਾਹੀਦਾ ਯਾਰ, ਇਹਦੇ ਲੋਕਾਂ ਨੇ ਕਣਕਾਂ ਜਿਹੀਆਂ ਵੱਢਣੀਆਂ।
ਕਿਆ ਪਤਾ ਹਲੇ ਕਿਆ ਰੇਟ ਰੂਟ ਹੋਣਾ, ਵਜਨ ਵੀ ਦਵੇ, ਵਜਨ ਵੀ ਦਵੇ ਮੱਕੀ।
ਨਾ ਚੰਗਾ ਹੋਊਗਾ ਰੇਟ। ਰੇਟ ਘਟਣਾ ਬਾਈ ਇਹਦਾ 30 ਦੇ ਬਾਅਦ ਜਾ ਕੇ ਦੇਖ ਲਈ ਤੂੰ, 30 ਦੇ ਬਾਅਦ ਇਹਦਾ ਰੇਟ ਗਿਰ ਜਾਣਾ। ਗਿਰਨਾ ਵੀ ਕਾਹਨੂੰ ਆ, ਹੇਠ ਨੂੰ ਆਉਂਦਾ ਜਾਈ ਜਾਣਾ।
ਫਿਰ ਵੀ ਪਾਣੀ ਤਾਂ ਨਹੀਂ ਲਾਇਆ ਗੰਨੇ ਨੂੰ
ਹਜੇ ਤਾਂ ਅੱਜ ਕੱਲ ਮਹੀਨਾ ਹੋ ਗਿਆ।
ਪੂਰਾ।
ਹਾਂ
ਮੇਰੇ ਵਾਲਾ ਗੰਨੇ ਤੇ ਬਾਅਦ ਚੋਂ ਬੀਜ ਹੋਇਆ ਤਾ ਨਾ, ਹਨਾ?
ਹਾਂ, ਇਹ ਤੇ ਪਹਿਲਾਂ ਬੀਜਿਆ ਹੋਇਆ ਤਾ, ਉੱਪਰਲਾ ਬਾਅਦ ਚੋਂ ਬੀਜਿਆ ਤਾ।
ਬਾਅਦ ਚੋਂ ਬੀਜਿਆ ਬਾਈ, ਬਾਅਦ ਚੋਂ ਬੀਜਿਆ ਹੋਇਆ ਯਾਰ, ਕੱਢਿਆ ਨਹੀਂ ਤਾਂ ਕੱਲ
ਉਹ ਮੰਨ ਵੀ ਲੈ ਕਿਆ, ਉਹ ਤਾਂ ਦੋ ਵੀ ਬੀਜਿਆ ਏ ਦੋ ਵਾਰ ਚ।
ਆ ਤੇਰੇ ਦੋ ਵਾਰ ਇੱਕ।
ਇੱਕ ਤਾਂ ਪਹਿਲਾਂ ਬੀਜ ਲਿਆ, ਇੱਕ ਤਾਂ ਬਾਅਦ ਚ ਬੀਜ ਲਿਆ।
ਹਾਂ, ਕਿੰਨੀ ਤਰੀਕ ਨੂੰ ਬੀਜਿਆ ਤਾ ਇਹ?
ਮੈਂ ਬੀਜਿਆ ਤਾਂ 9 ਨੂੰ, ਤੈਂ ਬੀਜਿਆ 7 ਨੂੰ, ਪਤਾ ਨਹੀਂ 6 ਨੂੰ।
ਨਹੀਂ ਯਾਰ,
ਉਹ ਮੰਨ ਵੀ ਲਈ ਦੀ ਹੈ ਘੋੜੀ।
ਨਹੀਂ
ਜੇ ਪ੍ਰੂਵ ਕਰਤਾ ਫੇਰ ਦੱਸ।
ਚੱਲ ਬੀਜਿਆ ਹੁਣ।
ਹਾਂ, ਫੇਰ।
ਮੇਰਾ ਗੰਨੇ ਦਾ ਫਰਕ ਹੈ ਸਾਲੇ ਦਾ ਜੰਮਦਾ।
ਜ਼ਿਆਦਾ ਜੰਮਿਆ ਹੋਇਆ।
ਉਹ ਜ਼ਮੀਨ ਦਾ ਫਰਕ ਹੈ।
ਹੈਂ?
ਜ਼ਮੀਨ ਦਾ ਫਰਕ ਹੈ।
ਮੇਰਾ ਗੰਨਾ ਦੂਆ ਬਹੁਤ ਜੰਮਿਆ ਏ।
ਜ਼ਮੀਨ ਹਾਂ ਹਲਕੀ ਆ।
ਪਰ ਮੀਂਹ ਪਿਆ ਏ।
ਹਲਕੀ ਜ਼ਮੀਨ ਹੈ ਤੇਰੀ ਉਹ। ਇੱਕ ਡਾਕਰ ਥੋੜੀ।
ਹਾਂ, ਉਹਦਾ ਫਰਕ ਹੈ। ਜੰਮਦਾ ਬਹੁਤ ਆ ਹਲੇ ਤਾਂ ਉਹ।
ਉਹ ਆ ਇਹ ਵੀ ਤਾਂ ਇਹ ਜੰਮਦਾ ਹੀ ਆ।
ਆਹੋ, ਨਾ ਉਹ ਗੱਲ ਕਰਦਾ ਵੀ ਜਿਹੜੇ ਇਹ ਇਕੱਠੇ ਜਿਹੇ ਬੀਜ ਹੋਏ ਹੋਏ ਆ।
ਡਾਕਰ ਨੇ ਦੇ ਰੇਤੇ 'ਚ ਉਹਨੇ ਆਪਣਾ ਨਾਰਮਲ ਨਿਕਲਿਆ ਆਉਣਾ, ਡਾਕਰ 'ਚ ਉਹਨੇ ਬਿਨਾਂ ਪਾਣੀ ਦੇ ਜ਼ੋਰ ਲਾ ਕੇ ਨਿਕਲਣਾ।
ਮੈਂ 9 ਤਰੀਕ ਨੂੰ ਗੰਨਾ, ਮੈਂ ਕਹਿੰਦਾ ਮੈਂ 12 ਨੂੰ ਬੀਜਿਆ ਬਾਈ ਯਾਰ, ਖੜ ਜਾ।
ਉਦਣ ਕੱਢ ਕੇ ਨਾਲੇ ਦੇਖੀ ਆ।
ਨਹੀਂ ਨਹੀਂ, ਹੁਣ ਤਾਂ ਪ੍ਰੂਫ ਕੋਲ ਆ।
ਫੇਰ ਦੇਖ ਲਾ ਪ੍ਰੂਫ ਨੂੰ ਕਿਆ ਏ।
ਹੋ ਹੀ ਨਹੀਂ ਸਕਦਾ ਇਹ ਵੀ ਮੇਰਾ ਗੰਨਾ ਤੇਤੇ ਪਹਿਲਾਂ ਹੋਊਗਾ।
ਉਹ ਜਾਣ ਦੇ ਕਰ ਯਾਰ, ਦੱਸ।
ਯਾਰ ਤੇ ਗੰਨਾ ਜੱਗੇ ਵਾਲੇ ਹਲਾਂ ਨਾਲ ਸਿਆੜ ਕੱਢੇ ਆ।
ਹਾਂ।
ਠੀਕ ਆ। ਤੈ ਪਹਿਲ ਤੇ ਤੇਰੇ ਪੰਮੇ ਤੇ ਮੈਂ ਲੈ ਕੇ ਆਇਆ ਤਾ, ਪਿੱਛੇ ਤੂੰ ਲੈ ਕੇ ਆਇਆ ਨਾ।
ਹਾਂ, ਤੇ ਫਿਰ ਮੈਂ ਕੀ ਕਰਾਂ, ਪਹਿਲਾਂ ਬੀਜ ਲਿਆ।
ਖੜ ਜਾ, ਇੱਥੇ ਆ ਜਾਣਾ।
ਉਹ ਚਾਰ ਹਾਂ।
ਦੇਖ। ਇਹ ਬੀਜਿਆ ਹੋਇਆ ਉੱਪਰਲਾ, ਠੀਕ ਆ।
ਹਾਂ।
ਜਾਂ ਮੀਂਹ ਪਿਆ ਏ।
ਹਾਂ।
ਤੇ ਇੱਥੇ ਤੇ ਖੜ ਜਾ।
ਓਕੇ ਕਰ ਇਹਨੂੰ।
ਖੜਤਾ ਜਾ। ਆ ਗੱਗੇ ਵਾਲੇ ਨਾਲੇ ਬੀਜਿਆ ਦਾ। 2 ਮਾਰਚ ਦਾ ਬੀਜਿਆ ਵਾ।
ਫਿਰ ਤਾਂ ਹਫਤਾ ਪਹਿਲਾਂ ਬੀਜਿਆ ਪਿਆ ਤਾਂ।
ਤੈਂ 9 ਮਾਰਚ ਹਾਂ, ਜਿਹੜਾ ਦੂਆ ਏ ਉਹ 9 ਮਾਰਚ ਨੂੰ ਬੀਜਿਆ।
ਉਹ ਬਰਾਬਰ ਜੀ ਬੀਜਿਆ ਪਿਆ ਤਾਂ।
ਹਾਂ, ਉਹ ਗੰਨਾ ਹੀ ਜ਼ਿਆਦਾ ਜੰਮਿਆ ਵਾ ਦੂਆ ਜਿਹੜਾ 2 ਵਾਲਾ ਏ। ਜਿਹੜਾ 9 ਵਾਲਾ ਏ ਉਹ ਤਾਂ ਇੰਨਾ ਕੁ ਜੰਮਿਆ
ਉਹ ਫਿਰ ਹਫਤੇ ਨੂੰ ਦੇਖ ਲਿਆ ਨਾ ਕਿੱਥੇ ਚਲੇ ਜਾਣਾ।
ਇਹ ਜ਼ਿਆਦਾ ਜੰਮਿਆ ਪਿਆ ਫਿਰ ਉਹਦੇ ਮੁਕਾਬਲੇ 9 ਵਾਲੇ ਦੇ।
ਹੋਰ।
ਉਹ ਫਿਰ ਤੇਰੇ ਨਾਲ ਤੇ ਲੇਟ ਗੰਨਾ ਬੀਜ ਹੋਇਆ ਵਾ, ਉਹ ਵੀ ਦੇਖ ਲੈਂਦੇ ਆ, ਖੜ ਜਾ।
ਉਹ ਵੀ ਮੈਂ ਕਹਿੰਦਾ ਪਹਿਲਾਂ ਹੀ ਬੀਜਤਾ ਤਾ।
ਨਹੀਂ ਨਹੀਂ, ਉਹ ਬੀਜਿਆ ਮੈਂ ਲੇਟ, ਉਹ ਬੀਜਿਆ ਮੈਂ।
ਬਾਕੀ ਬਾਈ ਜਿਹੜਾ ਆਹ ਟਾਈਮ ਵਾਲਾ ਗੰਨਾ ਏ, ਇਹਦਾ ਫਰਕ ਇਹ ਆ। ਹੁਣ ਜਿਹੜਾ ਸਰੋਂ ਵਾਲੇ ਆ ਅੱਗੇ ਇਹਨਾਂ ਦੇ ਉਹਦਾ ਜ਼ੋਰ ਲੱਗ ਲੈਂਦਾ ਖੇਤ ਦਾ, ਦੋ ਫਸਲਾਂ ਦਾ ਫਰਕ ਇਹ ਆ।
ਉਹ ਹੈ, ਉਹ ਤਾਂ ਹੈ ਉਹ ਬਾਈ।
ਹੁਣ ਐ ਤਾਂ ਸੀ ਵੀ ਜਵੀ ਵੀ ਕੱਢੀ ਐ ਚੋਂ, ਪਰ ਇਹ ਚ ਉਹ ਗੱਲ ਜਿਹੜੀ ਪਹਿਲਾਂ ਵਿੱਚੇ ਬੀਜਤਾ, ਉਹ ਥੋੜਾ ਚੱਕਰ ਪੈ ਜਾਂਦਾ ਉਹਦਾ।
ਉਹਦੇ ਵੀ ਤਿੰਨ ਫਸਲਾਂ।
ਹੈ ਬੂਟੇ ਐਂ ਤਾਂ ਸੀ ਵੀ ਤਿੰਨ ਤਿੰਨ ਲੱਤੀਆਂ ਹੋਈਆਂ ਇਹਦੀਆਂ। ਸਰੋਂ ਵੀ ਸੋਹਣੀ ਹੋ ਗਈ ਸੀ, 8-9 ਕੁਆਂਟਲ ਕਿੱਲੇ ਚੋਂ। ਓ ਯਾਰ, ਜਦ ਤੈਨੂੰ ਕਹਿ ਤਾ ਮੈਂ ਉਹੀ ਲੈ।
ਇਹ 6 ਮਾਰਚ ਨੂੰ ਬੀਜਿਆ ਹੋਇਆ।
ਫੇਰ ਮੈਂ 9 ਨੂੰ ਬੀਜਿਆ ਹੋਇਆ।
ਫਿਰ ਸਾਲਾ ਮੇਰਾ ਗੰਨਾ ਕਾਹਤੇ ਘੱਟ ਜੰਮਿਆ ਦੂਆ?
ਇਹਦੇ ਪੈਰ ਦੀ ਮਿੱਟੀ ਚੱਕੋ।
ਨਹੀਂ ਨਹੀਂ, ਗੱਲ ਕਰਦਾ ਮੈਂ ਉਹ।
ਹੂੰ।
ਨਾਲੇ ਮਿੱਟੀ ਬਾਈ, 18 ਦਾ।
ਕਾਹਦੇ ਜਿਵੇਂ ਤੇਰਾ ਖੇਤ ਨੂੰ ਪਤਾ ਹੋਊਗਾ। ਸਾਨੂੰ ਕਿਆ ਪਤਾ ਤੇਰੇ ਖੇਤ ਦਾ?
18 ਗੰਨਾ ਛੇਤੀ 18 ਗੰਨਾ ਛੇਤੀ ਜੰਮਦਾ ਏ।
ਸਾਨੂੰ ਤੇਰੇ ਖੇਤ ਦਾ ਕਿਆ ਪਤਾ ਕਿ?
ਮੇਰੇ ਵਾਲਾ 18 ਵਧੀਆ ਜੰਮਿਆ ਵਾ।
ਹੈਂ?
ਹਾਂ।
ਖੇਤ ਖੇਤ ਦਾ ਫਰਕ ਆ ਬੀਜ ਦਾ ਹੀ।
ਬੀਜ ਦਾ ਵੀ ਫਰਕ ਆ।
ਹੈਗਾ ਫਰਕ 18 ਦਾ।
18 ਨੂੰ ਬਾਈ ਕਾਏ ਵੀ ਕਹਿੰਦੇ ਆ ਵੀ ਇਹ ਸਿੱਧਾ ਜੰਮਦਾ।
ਹਾਂ।
ਹਨਾ? ਪਰ ਇਹ ਕਹਿੰਦਾ ਵੀ ਆਪਣੀ ਭਰਪਾਈ ਕਰ ਜਾਂਦਾ ਗਾਹਾਂ ਜਾ ਕੇ, ਵਜਨ ਦੇ ਜਾਂਦਾ।
ਹਾਂ, ਇਹ ਬਾਈ ਵਜਨ ਦੇ ਜਾਂਦਾ ਬਹੁਤ, ਵਜਨ ਦੱਬਦਾ ਇਹਦਾ, ਮੋਟਾ ਹੋ ਜਾਂਦਾ ਗੰਨਾ,
38 38 ਦਾ ਜਾਮ ਬਹੁਤ ਆ, ਉੱਪਰ ਜਾ ਕੇ ਥੋੜਾ ਜਿਹਾ ਹੋਰ ਹੇਠ ਉੱਪਰ ਹੋ ਜਾਂਦਾ ਏ।
ਮੋਟਾ ਹੋ ਜਾਂਦਾ ਗੰਨਾ ਯਾਰ।
ਹੁਣ ਤਾਂ ਸ਼ਾਇਦ ਨਾ ਵੀ ਜੰਮੇ, ਬਸ ਆਹੀ ਜੰਮ ਗਿਆ ਬਥੇਰਾ ਏ, ਹਨਾ? ਇਹ ਤਾਂ ਹੁਣ ਜਿਹੜਾ ਇਹ ਜੰਮਿਆ ਆ ਇਹ ਬਹੁਤ ਆ। ਕਿਉਂਕਿ ਹੁਣ ਮੈਨੂੰ ਐ ਦੱਸ ਇਹਨੂੰ ਪਾਣੀ ਕਦ ਕਲਾਵਾਂ?
ਖਰਜਾ ਹਲੇ ਸਾਲਿਆ, ਹੁਣ ਤਾਂ ਗੰਨਾ ਨਿਕਲਣ ਲੱਗਿਆ ਏ।
ਰਹਿਣ ਲਾਈ ਹਲਾ, ਠੀਕ ਹੈ। ਜਿੱਦਣ ਮੈਂ ਲਾਤਾ ਤਾਂ ਮੇਰੇ ਨਾਲ ਲਾ ਦੀ ਬਸ।
ਉਹ ਨਹੀਂ ਨਹੀਂ, ਉਹ ਹੁਣ ਤਾਂ ਗਰਮ ਹੋਇਆ ਗੰਨਾ, ਨਿਕਲ ਤਾਂ ਲੈਣ ਦੇ ਹਲੇ ਨਾ ਕਰੀ
ਆਪਣਾ ਤਾਂ ਬਰਾਬਰ ਹੀ ਆ, ਗੰਨਾ ਬਰਾਬਰ ਆ ਆਪਣਾ।
ਉਹ ਦੁਪਹਿਰੇ ਜਨ ਜਾ ਗਿਆ ਤਾਂ ਹੋਰੇ ਕੁਛ ਲੱਗਣ ਲੱਗ ਜਾਂਦਾ ਇਹ ਦੁਪਹਿਰੇ।
ਗੰਨਾ ਲੱਗਣਾ ਹੀ ਆ ਬਾਈ, ਹਲੇ ਕੁਛ ਨਾ ਕਰ
ਹਾਂ
ਉਹ ਤਾਂ ਲੱਗਣਾ ਹੀ ਆ, ਗਰਮੈਸ਼ ਨਿਕਲਣਾ ਇਹਨੇ।
ਇਹਨੂੰ, ਹਲੇ ਨਿਕਲ ਲਾਣ ਦੇ, ਜੇ ਨਿਕਲਦਾ ਇਹ ਪਾਣੀ ਤੇ ਠੰਡੇ ਆ ਜੇ ਕਰਦੀ ਆ।
ਬਿਲਕੁਲ, ਉੱਥੇ ਹੀ ਖੜ ਜਾਣਾ ਵਿੱਚ ਤਾਂ ਹੈ।
ਲੱਗਣ ਦਾ ਜ਼ੋਰੀ ਦਾ ਹਲੇ, ਲੱਗਣ ਦੇ ਜ਼ੋਰ।
Dalvir ਤਰਫਾਲੀ ਘੁਮਾ ਦੇ ਮੈਨੂੰ ਘੁਮਾ ਲੈਣ ਦੇ, ਮੈਂ ਪਰਸੋਂ ਚੌਥੋਂ ਵਿਹਲੀ ਕਰ ਦੇਣਾ।
ਮੈਂ ਤਾਂ ਤਰਫਾਲੀ ਘੁਮਾਉਣੀ ਸੀ, ਹੁਣ ਰੱਖਣਾ ਮੈਂ।
ਤੂੰ ਗਲਤ ਲੈ ਗਿਆ ਤਰਫਾਲੀ, ਤੂੰ ਉਹਦੇ ਆਹ ਲੈ ਕੇ ਜਾਂਦਾ, ਤੇਰਾ ਹਲਕਾ ਖੇਤ ਆ
ਨਹੀਂ
ਹਾਂ,
ਯਾਰ, ਤੇਰਾ ਖੇਤ ਰੇਸ ਦਾ ਨਹੀਂਗਾ ਉਹ।
ਉਹ ਰੇਸਲਾ ਤਾਂ ਹੈਗਾ, ਤਰਫਾਲੀ ਦੀ ਪਟਾਈ ਬਹੁਤ ਆ, ਤਵੀ ਪੜਦੀ ਨਹੀਂ ਉਨਾ ਇਹ
ਪਰ ਐ ਆ ਭਾਈ, ਇਹਦਾ ਪਤਾ ਨਹੀਂ ਲੱਗਦਾ ਪਿੱਛੇ ਪਾਈ ਹੋਈ ਤਾਂ।
ਠੀਕ ਹੈ ਜੀ, ਇਹ ਕਿਹੜਾ ਮੰਨਣੀ ਗੱਲ, ਇਹ ਹਲਕੀ ਜ਼ਿਆਦਾ
ਹਾਂ,
ਪੱਟੇ ਦਾ ਬਾਈ।
ਉਹ ਜਲ ਜੋ ਜੋ ਖਾਂਦੀ ਫਿਰ ਤਰਫਾਲੀ।
ਇਹਦੇ ਪਰ ਵਜਨ ਰੱਖ ਹੋਣਾ 15 ਕਿੱਲੋ ਪਿਆ ਹਾਂ, 15 ਕਿੱਲੋ ਵਜਨ ਪਿਆ ਮਗਰ,
ਇਹ ਨਹੀਂ ਜੋ ਖਾਂਦੀ ਹੈਗੀ, ਮੈਂ ਚਲਾ ਕੇ ਦੇਖ ਲਈ।
ਉਹ ਰੋਕਦਾ ਹੈ।
ਉਹ ਤਾਂ ਢੇੜਦੀ ਆ, ਉਹ ਤਾਂ ਪਿਛਲੇ ਬੰਦੇ ਤੇ ਡਿਪੈਂਡ ਆ ਕਿ ਕਿੰਨਾ ਕੁ ਲਾਉਂਦਾ ਹਲ ਉਹ।
ਉਹ ਤਾਂ ਰੋਕਦੀ ਆ।
ਤੁਸੀਂ ਕਿੰਨੀ ਜਗ੍ਹਾ ਕੁੱਟਤੀ?
ਮੈਂ ਰੂਟਾਵੀਟਰ ਮਾਰਿਆ ਹੋਇਆ ਗੰਨੇ ਪਰ, ਜੇ ਤੂੰ ਜਦ ਤਵੀਆਂ ਮਾਰੀਆਂ ਨਾ, ਪਰ ਤੇਰੇ ਗੰਨਾ ਛੋਛਾ ਬੀਜ।
ਹਾਂ ਹਾਂ,
ਮੈਂ ਰੂਟਾਵੀਟਰ ਮਾਰਿਆ, ਪਰ ਮੇਰੇ ਤਾਂ ਜ਼ੋਰ ਹੀ ਨਹੀਂ ਲੈਂਦੀ ਉਹ ਉੱਥੇ,
ਉਹ ਇਹ ਕਿਹੜਾ ਜ਼ੋਰ ਲੈਂਦੀ ਆ?
ਮੇਰੇ ਤਾਂ ਪੋਲਾ ਪਿਆ ਖੇਤ, ਪੈਰ ਕੱਢਦਾ
ਅੱਗੇ ਇਹ ਵੀ ਤਵੀਆਂ ਮਾਰੀਆਂ ਹੋਈਆਂ ਯਾਰ, ਫੋ ਖੋਰ ਤੇ ਤਾਂ ਫੇਰ ਐ ਪੱਧਰਾ ਖੇਤ ਆ, ਮੈਂ ਫੋੜ ਕੇ ਸਿੱਟਿਆ ਵਾ ਖੇਤ।
ਤੇਰੇ ਮੈਂ ਕੱਖ ਕੁੱਖ ਵੀ ਨਹੀਂ ਹੈਗਾ,
ਹਾਂ
ਮੇਰੇ ਧਾਨ ਜ਼ਿਆਦਾ, ਮੇਰੇ ਧਾਨ ਹੈ ਖੇਤ ਮਾ,
ਬਹੁਤ ਫਰਕ ਆ ਕੱਖ ਕੁੱਖ ਦਾ ਵੀ।
ਹੈ,
ਜੇ ਕੱਖ ਹੁੰਦਾ ਤੈਨੂੰ ਡੂੰਘਾ ਆ ਕੇ ਪੱਟਣਾ ਪੈਣਾ ਤਾਂ, ਕੱਖ
ਮੇਰੇ ਧਾਨ ਹੈ,
ਹਾਂ, ਤਾਂ ਹੀ ਉੱਪਰ ਨਾ ਕਹਿੰਦੇ ਸਿੱਕਰੀ ਜੰਮੀ ਹੋਈ ਖੇਤ ਦੇ।
ਕੱਖ ਤਾਂ ਪੱਟ ਆਉਣਾ।
ਮੇਰੇ ਖੇਤ ਮਾ ਧਾਨ ਹੈ ਜ਼ਿਆਦਾ।
ਹਾਂ, ਇਹ ਤਾਂ ਜਾਨੂੰ ਕੱਖ ਨੇ ਸੋਚਣਾ ਨਾ ਮੈਂ ਹੋਣਾ ਏ ਜਾਂ ਤਾਂ ਅਸੀਂ ਕਿਤੇ ਤੇ ਕਿਤੇ ਲੈ ਜਾਣਾ ਏ।
ਉਹ ਬਾਜੀ ਬਸ ਵੱਢ ਬੰਨਦੇ, ਬਸ ਬੰਨਦੇ ਇਹਨੂੰ।
ਹਾਂ, ਸੌਰਾ ਕਰ ਦੇਣਾ ਧਰਤੀ ਨੂੰ।
ਹਾਂ,
ਹਿੰਮਤ ਮਾਰੋ ਤਰਫਾਲੀ, ਮੈਨੂੰ ਫੇਰ ਜਾਈ ਕਹਿੰਦਾ ਫੇਰ ਕੁੱਟਣਾ ਮੈਂ।
ਉਹ ਬਾਹਰ ਤੇ ਹਿੰਮਤ ਕਿੰਨਾ ਕਰਾ ਕਿ ਅੱਧਾ ਗੁੜਤਾ। ਇਹ ਤਾਂ ਸਵੇਰੇ ਸਾਨੂੰ ਭਈਆਂ ਨੇ ਲਿਜਾ ਲਿਆ, ਨਹੀਂ ਤਾਂ ਮੈਂ ਗੁੜ ਦੇਣਾ ਤਾ ਸਵੇਰੋਂ ਹੀ।
ਤੂੰ ਵੀ ਵਾ ਮਾਨੀ ਤਾਂ ਹੂੰ। ਇਹਦਾ ਤਾਂ ਇੱਕ ਦਿਨ ਦਾ ਕੰਮ ਆ, ਤੂੰ ਜ਼ਿਆਦਾ ਟਾਈਮ ਲਾ ਗਿਆ ਨਾ,
ਦੋ ਪਰਚੀਆਂ ਤੇਰੀਆਂ ਆਰਾਮ ਨਾਲ ਹੋ ਜਾਣੀਆਂ ਯਾਰ।
ਉਰੇ
ਦਿਹਾੜੀ ਦਾ ਕੰਮ ਆ ਤੇਰਾ ਇਹ, ਤੂੰ ਗਲਤ ਜੋ ਕਰ ਗਿਆ ਨਾ।
ਕਿੰਨੀ ਜਗ੍ਹਾ ਤੇਰੀ ਇਹ?
ਤਿੰਨ ਵਿੱਗੇ
ਕੁਝ ਵੀ ਨਹੀਂ ਹੈਗੀ ਜਗ੍ਹਾ ਹੈ ਦੋ।
3 ਵਿੱਘੇ ਆ, ਠੀਕ ਆ।
ਤੂੰ ਦੋਏ ਕਰੂੰਗਾ ਯਾਰ।
ਤੇਰਾ 225 ਕੁਇੰਟਲ ਗੰਨਾ ਹੋਣਾ ਯਾਰ। ਚੱਲ ਦੱਸ
Dalvir, ਘੰਟੇ 4 ਦਾ ਕੰਮ ਆ ਇਹ ਟੋਟਲ, ਇੱਕ
ਹਾਂਜੀ ਹਾਂ
ਦੱਸਾਂ ਕਾਹਤੇ ਹੋਣਾ ਤੇਰਾ ਗੰਨਾ?
ਦਿਨ ਦਾ ਵੀ ਨਹੀਂ, ਸਵੇਰੇ ਸਵੇਰੇ ਦਾ ਕੰਮ ਆ ਤੇਰਾ।
ਠੀਕ ਆ, 450 ਪਲੱਸ ਐਵਰੇਜ ਬੈਠਣਾ ਇਹਦੀ, ਰੜੇ ਚ ਆਏ ਬਸ। ਨਾ ਇਹਦੇ ਚ ਬੂਟਾ ਏ
ਇੱਕ ਵਾਰ ਤਰਫਾਲੀ ਪੇ ਮਾਰ ਅੱਜ, ਉਹਦੇ ਬਾਅਦ ਇਹ ਵਾਲੀ ਇਹ ਵਿਹਲੀ ਹੋ ਗਈ ਜਦ, ਫਿਰ ਉਹ ਮਾਰੀ।
ਹਾਂ ਹਾਂ
ਇੱਕ ਵਾਰੀ ਉਹ ਮਾਰ ਕੇ ਫਿਰ ਚਾਹੇ ਇਹ ਮਾਰੀ, ਫਿਰ ਕੋਈ ਚੱਕਰ ਨਹੀਂ, ਫਿਰ ਇੱਕ ਡੂੰਘਾ ਪੱਟ ਆਉਣਾ।
ਹਾਂ,
ਫਿਰ ਚਾਹੇ ਉੱਪਰ ਘਮਾਈ ਜਾ ਵੀ ਤੇਰਾ ਉੱਪਰ ਕੱਖ ਨਹੀਂ ਹੋਊਗਾ,
ਹਜੇ ਸੁੱਕੇ ਕਰਕੇ ਨਾ ਕਿ ਡਲਾ ਏ, ਇਹ ਤਵੀ ਦਾ ਤਵੀ ਰੋਕ ਲੈਂਦਾ ਏ।
ਇਹ ਫਰਕ ਆ।
ਹਾਂ, ਹੋਰ ਕੋਈ ਐਡਾ ਉਹ ਨਹੀਂ ਹੈ।
ਹੈਗਾ ਫਰਕ ਤਾਂ।
ਹੂੰ।
ਠੀਕ ਆ, ਗੰਨਾ ਸੋਹਣਾ ਜੰਮਿਆ ਹੋਇਆ।
ਤਾਂ ਨਿਕਲਣਾ ਗੰਨੇ ਨੇ ਹਲੇ ਕਿੱਥੇ।
ਹਲੇ ਤਾਂ ਜੰਮਣਾ ਇਹਨੇ।
ਇਹ ਜਿਹੜੀ ਆਪਾਂ ਫਟੇਰਾ ਕਹਿੰਦੇ ਆ, ਉਹ ਹੁਣ ਪੈਣੀ ਚਾਹੀਦੀ ਆ।
ਪੈਣੀ ਆ ਹਲੇ 20 ਦਿਨ ਤੱਕ ਪਾ ਦੂੰਗਾ।
ਹਾਂ, ਉੱਪਰ ਗਏ ਉਹਦੇ ਕਾ ਫਾਇਦਾ, ਕਿਆ ਫਾਇਦਾ ਫਟੇਰਾ ਉੱਪਰ ਦਾ ਤਾਂ ਫਿਰ ਹੋ ਜਾਂਦਾ ਵੀ।
ਉਹ ਹਲੇ ਤੇਰਾ ਗੰਨਾ ਸਾਰਾ ਨਹੀਂ ਜੰਮਿਆ ਹੈਗਾ, ਚੱਕਰ ਦਾ ਸਾਰਾ ਗੰਨਾ ਬਾਹਰ ਆਊਗਾ, ਫਟਿਆ ਤਾਂ ਪੈਣੀ ਆ ਫਟਾਰੇ ਵਾਸਤੇ।
ਹਾਂ। 15 10 10 10 10 15 ਦਿਨ ਤੱਕ ਸਾਰਾ ਆ ਜਾਣਾ ਬਾਹਰ।
ਹੋਰ ਕਿਆ, ਆਹੀ 20 ਦਿਨ ਰੱਖ ਲਾ,
ਆ ਜਾਊਗਾ ਨਾ, 20 ਦਿਨ ਰੱਖ ਲਾ।
20 ਅਪ੍ਰੈਲ ਤੱਕ ਸਾਰਾ ਖੇਤ ਭਰ ਜਾਣਾ ਹੈ।
20 ਦਿਨ ਚ ਕੱਲਾ ਕੱਲਾ ਦਾ ਤੇਰੀ ਕੱਲੀ ਕੱਲੀ ਅੱਖ ਬਾਹਰ ਆ ਗਈ, ਫਿਰ ਉਹ ਪੈਣੇ ਆ,
20 ਅਪ੍ਰੈਲ ਤੱਕ ਸਾਰੀ ਅੱਖ ਬਾਹਰ ਹੈ।
ਫੇਰ ਫਟੇਰਾ ਪੈਣੀ ਆ, ਫੇਰ ਫੁੱਟ ਫੁੱਟਣਾ ਇਹਨੇ।
10 ਦਿਨ ਚ ਗੰਨਾ ਐਨ ਜੰਮਣਾ ਇਹ।
ਬਾਕੀ ਦੇਖਦੇ ਹਾਂ ਹੁਣ ਕਿਆ ਬਣਦਾ ਇਹਦਾ ਕਿਆ ਨਹੀਂ। ਮੈਂ ਤਾਂ ਆ ਵੀ ਗੜਾ ਦੇਣਾ ਤਾਂ ਹੁਣ ਮੈਂ ਇਹਦਾ ਵੀ ਕੰਮ ਨਿਬੇੜਨਾ ਤਾਂ ਫਾਹਾ ਗਿੱਲਾ ਨਿਕਲ ਗਿਆ ਖੇਤ।
ਚੱਲ ਕੋਈ ਨਾ, ਸੁੱਕ ਜਾਣਾ।
ਪਾਣੀ ਡਬਲ ਲੱਗ ਗਿਆ ਨਾ ਅੱਗੇ ਇਹਨੂੰ, ਕਹਿਰਾ ਪਾਣੀ ਨੀ ਲੱਗਿਆ, ਡਬਲ ਲਾਤਾ ਮੈਂ।
ਜਾ ਜਾ ਘੁਮਾ ਦੇ ਆ, ਭੱਜ।
ਆਏ ਹਾਏ,
ਵਿਹਲਾ ਹੋ, ਛੇਤੀ ਘੁਮਾ ਕੇ।
ਝਾਈ ਬਹੁਤ ਜੰਮੀ ਵੀ ਆ।
ਹੈਲੋ, ਆ ਗਿਆ ਆ ਗਿਆ, ਬਸ ਪਾਣੀ ਜਿਹਾ ਭਰਦਾ, ਬੋਤਲ ਡੋਲੀ ਲੈ ਲੈ। ਆ ਗਿਆ ਆ ਗਿਆ। ਮੈਂ ਵੀ ਚੱਲਿਆ ਬਾਈ, ਗੰਨਾ ਗੁੱਡ ਲਿਆ, ਮੈਂ ਵੀ ਤਰਫਾਲੀ ਘੁਮਾ ਦੇਵਾਂ।
ਚਲੋ ਜੀ, ਠੀਕ ਹੈ।